And Dr. Indra is there. And all the civil surgeons, district family welfare officers, and all the program officers. Uh, this program is very uh, important. It's not only, you see, uh, about female feticide, it's about uh, I would say about gender justice also, about the human rights of uh, fair sex. And this is a very unique kind of situation where you are killing uh, girls before they are born. You see, uh, they, I mean, there can't be a worse crime than this. Edevasti, civil surgeons and uh, particularly district family welfare officers, they have to, uh, uh, you see, uh, keep their eyes on the ground right up to Asha workers, including MPHW female, Asha workers, and all these workers. फिर sure okay? प्रैगनेट हो गई है उसगने गई शुड भी वेरी डिफिकल्ट आई थिंक रजिस्ट्रेशन इज ए मस्ट दैट इंसेंटिव स्टिलड रुपीज फॉर आशा वर्कर बिकॉज टू गैट दिस मनी आर नॉट गैटिंग मोर ਆਈ ਥਿੰਕ ਇਟਸ ਵੈਰੀ ਇੰਪੋਰਟੈਂਟ ਵੈਸੇ ਆਪਣਾ ਜਿਹੜਾ ਸਲੋਗਨ ਹੈ ਉਹ ਹੈਗਾ ਕਿ ਬੇਟੀ ਬਚਾਓ ਬੇਟੀ ਪੜਾਓ ਮੈਨੂੰ ਚਾਹੀਦਾ ਹੁਣ ਬੇਟੀ ਬਚਾਓ ਤੇ ਮੁੰਡੇ ਪੜਾਓ ਲੜਕਿਆਂ ਨੂੰ ਪੜਾਉਣ ਦੀ ਲੋੜ ਹੈ ਬੇਟੀਆਂ ਪੜਨ ਦੇ ਵਿੱਚ ਹੁਸ਼ਿਆਰ ਹੈ ਤੁਸੀਂ ਕੋਈ ਵੀ ਕੋਈ ਵੀ ਐਗਜ਼ਾਮ ਲੈ ਲਓ ਉਹਦੇ ਚੋੜੀਆਂ ਟਾਪਰ ਹੋਣਗੇ ਜੇ 10 ਦੇ ਵਿੱਚੋਂ ਘੱਟੋ ਘੱਟ 6 7 8 ਵਿਲ ਬੀ ਗਰਲਸ ਇੱਕ ਦੋ ਬॉयਜ਼ ਹੋਣਗੇ ਇਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਤੁਹਾਡੇ ਸਿਵਲ ਸਾਧਨ ਹੈ ਇਹ ਸ਼ੋਡ ਨੋ ਕਿ ਉਹਦੇ ਡਿਸਟ੍ਰਿਕਟ ਦੀ ਕੀ ਹਾਲਾਤ ਹੈ ਗਿਆ ਮੈਂ ਆਪਣਾ ਇੱਕ ਤਾਂ देयर इज ए ਵਰੀਏਬਿਲਟੀ ਔਟ ਦਾ ਨੈਸ਼ਨਲ ਲੈਵਲ ਆਈ ਥਿੰਕ ਨਾਰਥ ਈਸਟ ਵਿੱਚ ਸਭ ਤੋਂ ਘੱਟ ਹੈ ਔਰ ਕੇਰਲਾ ਇਜ਼ ਦਾ ਬੈਸਟ ਕੇਰਲਾ ਇਜ਼ ਦਾ ਬੈਸਟ ਸੋ ਇੱਕ ਤਾਂ ਸਟੇਟਸ ਦੇ ਵਿੱਚ ਵਰੀਏਸ਼ਨ ਬਹੁਤ ਹੈ ਜੇ ਮੈਂ ਪੰਜਾਬ ਦੀ ਗੱਲ ਕਰਾਂ ਹੁਸ਼ਿਆਰਪੁਰ ਦੇ ਵਿੱਚ 974 ਐਂਡ ਸ਼ਗਰੂਰ ਇਜ਼ 865 ਮਤਲਬ 100 ਤੋਂ ਜ਼ਿਆਦਾ ਦਾ ਡਿਫਰੈਂਸ ਹੈਗਾ दिस इज टाइम फॉर सिंगरूर पीपल जेडे नौ सौ तू नीचे है और आई वुड से जो नैशनल एवरेज नौ सौ सतारा तो नीचे है मजोरिटी ऑफ डिस्ट्रिक अपने जी द इज सिंगरूर मानसा एस बी एस नगर अमृतसर पठानकोट एस ए एस नगर फरीदकोट दे आर बिलो नाइन हंड्रड सो ऑल सिविल सर्जन दे हैव टू सी वट इज द रीजन ਪਹਿਲਾਂ ਤੁਹਾਡੇ ਜਿਹੜੀ ਮਟਰਨਲ ਮੋਰਟੈਲਿਟੀ ਸੀ ਐਮਐਮਆਰ ਇਟ واਜ਼ ਵੈਰੀ ਹਾਈ ਐਂਡ ਫਰੋਜ਼ ਪਰ ਦੇ ਮਾਈ ਟਾਕ ਟੂ ਦ ਡਿਪਟੀ ਕਮਿਸਟਰ ਅਸੀਂ ਤੁਹਾਡੀਆਂ ਟੀਮਸ ਵੀ ਗਈਆਂ ਸੈਂਟਰ ਤੋਂ ਨਾਓ ਦੇ ਹੈਵ ਮੇਡ ਸਰਟਨ ਅਮੈਂਡਮੈਂਟਸ ਦੇ ਹੈਵ ਮੀਟਿੰਗਸ ਵਿਦ ਆਸ਼ਾ ਵਰਕਰਸ ਉਹਨਾਂ ਨੇ ਹੁਣ ਸਾਡਾ ਰੀਸੈਂਟਲੀ ਅਸੀਂ ਇੱਕ ਵੈਲਿਊਏਸ਼ਨ ਕਰਾ ਰਹੇ ਸੀਗੇ ਸਾਨੂੰ ਕਿਹੜੇ ਹਸਪੀਟਲ ਹੈ ਜਿੱਥੇ ਐਮਸੀਐਸ ਸਰਵਿਸਜ਼ ਆਰ ਵੈਰੀ ਪੋਰ ਐਂਡ ਵੀ ਨੀਡ ਟੂ ਇੰਟਰਵੈਨ ਇਰ ਹੈਵ ਸਮ ਅਲਾਈਐਂਸ ਵਿਦ ਦ ਮੇਬੀ ਪ੍ਰਾਈਵੇਟ ਸੈਕਟਰ ਆਈ ਵਿਲ ਕਮ ਟੂ ਥੈਟ ਲੇਟਰ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਫਿਰੋਜ਼ਪੁਰ ਆ ਲਗਾ ਦਿਸ ਇਜ਼ ਵਨ ਆਫ ਦਾ ਬੈਸਟ ਸੈਂਟਰਸ ਕਿ ਇਹਦੇ ਬਾਰੇ ਤੁਸੀਂ ਨਾ ਸੋਚੋ ਸੋ ਉਹਨਾਂ ਨੇ ਮਤਲਬ ਦੈਟ ਮੀਨਸ ਇਟ ਇਜ਼ ਪੋਸੀਬਲ ਇਫ ਦਾ ਸਿਵਲ ਸਰਜਨ ਇਜ਼ ਕੀਨ ਇਫ ਹੀ ਵਾਂਟਸ ਟੂ ਡੂ ਇਟ ਇਟ ਇਜ਼ ਇਟ ਇਜ਼ ਪੋਸੀਬਲ ਸੋ ਸਿਮਿਲਰਲੀ ਪਿਛਲੀ ਵਾਰੀ ਜਿਹੜਾ ਡੈਂਕੀ ਦੇ ਵਿੱਚ ਸੀਗਾ ਉਹ ਮੋਹਾਲੀ ਵਾਸ ਦਾ ਵਰਸਟ ਮੋਹਾਲੀ ਐਂਡ ਸ਼ਾਰਪੁਰ ਆਈ ਥਿੰਕ ਦਿਸ ਈਅਰ ਦੇ ਆਰ ਦਾ ਬੈਸਟ ਬਿਕਾਜ਼ ਦੇ ਫੋਕਸਡ ਔਨ ਦੈਟ ਸੋ ਇਟਸ ਓਨਲੀ ਅਬਾਊਟ ਯੋਰ ਅਟੈਂਸ਼ਨ ਕਿ ਤੁਸੀਂ ਕਿੱਥੇ ਕਰਦੇ ਹੋ ਉਹਨੂੰ ਤੇ ਇਹ ਕਿਹੋ ਜਿਹਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਪੈਸੇ ਦੀ ਪ੍ਰੋਬਲਮ ਨਹੀਂ ਹੈ ਜਿਹੜਾ ਤੁਹਾਡਾ ਇਨਫੋਰਮਰ ਹੈ ਇਟਸ 50000 ਇਟਸ ਅ ਹਿਊਜ ਅਮਾਊਂਟ ਐਂਡ ਜਿਹੜਾ ਡਿਕਵਾਇਰ ਕਸਟਮਰ ਹੈ ਇਟਸ 1 ਲੱਖ ਸੋ ਇਟ ਸ਼ੁੱਡ ਨਾਟ ਬੀ ਡਿਫਿਕਲਟ ਟੂ ਕੈਚ ਥਿਸ ਐਂਡ ਯੂ ਸੀ ਪੀਪਲ ਕਮ ਫਰਮ ਹਰਿਆਣਾ ਐਂਡ ਅਦਰ ਸਟੇਟਸ ਐਂਡ ਕੈਚ ਇੱਥੇ ਤੁਹਾਡੇ ਨਵੇਂ ਸ਼ਹਿਰ ਕੋਲ ਬਲਾਚੌਰ ਕੋਲ ਫੜਿਆ ਸੀ ਇੱਕ ਹੀ ਵਾਸ ਅ ਕੁਆਲੀਫਾਈਡ ਰੇਡੀਓਲੋਜਿਸਟ ਤੇ ਆਮ ਸ਼ੋਰ ਕਿ ਸਾਰੇ ਆਈਐਮਏ ਵਾਲਿਆਂ ਨੂੰ ਡਾਕਟਰਸ ਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਯੂ ਸ਼ੁੱਡ ਆਲ ਨੋ ਕਿ ਮੇਰੇ ਏਰੀਆ ਦੇ ਵਿੱਚ ਹੋ ਰਿਹਾ ਹੈਗਾ ਸੋ ਇਹ ਨਵੇਂ ਸ਼ਹਿਰ ਵਾਲਿਆਂ ਨੂੰ ਪਹਿਲੇ ਆਪ ਖੁਦ ਹੀ ਪੜ ਲੈਣਾ ਚਾਹੀਦਾ ਸੀ ਉਹਨਾਂ ਲੋਕਾਂ ਨੂੰ ਉਹਨਾਂ ਨੂੰ ਵਾਈਪ ਸ਼ੁੱਡ ਪੀਪਲ ਕਮ ਫਰਮ ਹਰਿਆਣਾ ਐਂਡ ਡੂ ਯੂਅਰ ਜੌਬ ਸੋ ਦੈਟ ਵਿਲ ਗੋ ਅਗੇਂਸਟ ਯੂ ਇਹਦੇ ਨਾਲ ਨਾਲ ਅਸੀਂ ਗੱਲ ਚੈਟ ਦੀ ਲੋੜੀ ਬਣਾਉਂਦੇ ਆ ਦੇਰ ਆਰ ਵੈਰੀ ਪੋਜ਼ਿਟਿਵ ਥਿੰਗਸ ਵਿਚ ਕੈਨ ਬੀ ਡਨ ਜਿੰਨੀਆਂ ਵੀ ਤੁਹਾਡੀਆਂ ਕੇਅਰ ਟੇਕਰਸ ਹੈਗੀਆਂ ਉਹ ਜੋ ਪੇਰੈਂਟਸ ਦੀ ਟੇਕ ਕੇਅਰ ਕਰਦੀਆਂ ਉਹ ਕੁੜੀਆਂ ਕਰਦੀਆਂ ਮਤਲਬ ਐਜ਼ ਆਈ ਸੱਜ ਨਹੀਂ ਨੋ ਕਿ ਜਦੋਂ ਮੈਂ ਕਿਸੇ ਬਾਬੇ ਨੂੰ ਕਹਿੰਦਾ ਸੀ ਪੇਸ਼ੰਟ ਕਰਾਣਾ ਉਹਨੇ ਕਿਹਾ ਜੀ ਮੇਰੀ ਕੁੜੀ ਉਹਨਾਂ ਨੂੰ ਬੱਚਾ ਨੂੰ ਛੁੱਟੀਆਂ ਹੋਣਗੀਆਂ ਫਿਰ ਆਏਗੀ ਫਿਰ ਕਰਾਉਗੀ ਤੇ ਮੁੰਡੇ ਹੁੰਦੇ ਸੀ ਘਰ ਚ ਮਾਲੋ ਤੇ ਉਹ ਧੀਆ ਜਦੋਂ ਆਦੀਆਂ ਫਿਰ ਮਾਪਿਆਂ ਨੂੰ ਜਦੋਂ ਦੁੱਖ ਹੁੰਦਾ ਉਹ ਆ ਕੇ ਸੇਵਾ ਉਹ ਕਰਦੀਆਂ ਦੇ ਆਰ ਬੈਸਟ ਇਨ ਸਪੋਰਟਸ ਦੇ ਆਰ ਬੈਸਟ ਇਨ ਐਜੂਕੇਸ਼ਨ ਜਿਵੇਂ ਤੁਹਾਡੇ ਜਿੰਨੇ ਵੀ ਸਾਡੇ ਹੁਣ ਕ੍ਰਿਕਟਰ ਆ ਗਿਆ ਸਾਡੇ ਇੰਡੀਅਨ ਜਿਹੜੀ ਪੰਜਾਬ ਦੀ ਧੀ ਆ ਸਾਨੂੰ ਬੜਾ ਮਾਣ ਹੈ ਉਹਦੇ ਤੇ ਵੀ ਸ਼ੁੱਡ ਮੇਕ ਥੈਮ ਰੋਲ ਮਾਡਲਸ ਆਲਸ ਇਹ ਵੀ ਇੱਕ ਪੋਜ਼ਿਟਿਵ ਵੇ ਆ ਕਿ ਅਸੀਂ ਜਿਹੜੀ ਸਾਡੀ ਕ੍ਰਿਕਟ ਦੀ ਨੈਸ਼ਨਲ ਟੀਮ ਦੀ ਜਿਹੜੀ ਕੈਪਟਨ ਹੈ ਦੈਟਸ ਫਰਮ ਪੰਜਾਬ ਇਵਨ ਇਵਨ ਮੇਲ ਟੀਮ ਦਾ ਕੈਪਟਨ ਇਸ ਫਰਮ ਪੰਜਾਬ ਹਾਕੀ ਦਾ ਪੰਜਾਬ ਤੋਂ ਆ ਸੋ ਵੀ ਸ਼ੁੱਡ ਮੇਕ ਥੈਮ ਰੋਲ ਮਾਡਲਸ ਇਹਨਾਂ ਨੂੰ ਆਪਾਂ ਇਹਨਾਂ ਨੂੰ ਅੱਗੇ ਲੈ ਕੇ ਆਈਏ ਹਰਮਨਪ੍ਰੀਤ ਤੇ ਅਮਨਜੋਤ ਇੱਕ ਲੜਕੀ ਹੋਰ ਹੈਗੀ ਆ ਥਰੀ ਗਰਲਸ ਫਰਮ ਪੰਜਾਬ ਸੋ ਸੋ ਯੂ ਹੈਵ ਟੂ ਸਜੈਸਟ ਕਿ ਇੱਕ ਪਿੰਡ ਦੇ ਲੈਵਲ ਤੇ ਆਸ਼ਾ ਵਰਕਰ ਦੇ ਲੈਵਲ ਤੇ ਵਾਟ ਕੈਨ ਵੀ ਡੂ ਔਰ ਜਿਹੜੇ ਤੁਹਾਡੇ ਐਮ ਪੀ ਐਚ ਡਬਲਯੂ ਫੀਮੇਲ ਹੈ ਜਾਂ ਸੀ ਐਚ ਓਸ ਹੈਗੇ ਆ ਉਹਨਾਂ ਦੇ ਲੈਵਲ ਤੇ ਕਿਹੜੀ ਕਿਹੜੀ ਇੰਟਰਵੈਂਸ਼ਨ ਕਰੋਗੇ ਤੁਸੀਂ ਯੂ ਹੈਵ ਟੂ ਮਾਈਕਰੋ ਮੈਨੇਜ ਇਟ ਜਿਵੇਂ ਕ੍ਰਿਸ਼ਨ ਕੁਮਾਰ ਜੀ ਨੇ ਡਿਪਟੀ ਕਮਿਸ਼ਨਰ ਸੀਗੇ ਰੈਡ ਨਮਾਸ਼ਹਿਰ ਉਹਨਾਂ ਨੇ ਜਦਾ ਕਾਫੀ ਸਾਰੇ ਉਹਨਾਂ ਨੇ ਦਿੱਤਾ ਸੀਗਾ ਤੇ ਨਮਾਸ਼ਹਿਰ ਉਸ ਦੇ ਬੈਸਟ ਸੀਗਾ ਪੰਜਾਬ ਦੇ ਵਿੱਚ ਤੇ ਆਈ ਐਮ ਸੌਰੀ ਟੂ ਨੋਟ ਦੈਟ ਇਟਸ ਜਿਹੜਾ ਐਸ ਬੀ ਐਸ ਨਗਰ ਹੈ ਇਟਸ ਮੱਚ ਬਲੋ ਦ ਸਟੇਟ ਐਵਰੇਜ ਆਲਸੋ ਯੂ ਆਰ ਸੋ ਥਰਡ ਤੇ ਹੈਗਾ ਜੀ ਜਿਹੜਾ ਟੌਪ ਤੇ ਹਿਸ਼ਾਰ ਪਰ ਹੈ 978 ਹੈ ਇਟ 올 ਡਿਪੈਂਡਸ ਔਨ ਡਿਪਟੀ ਕਮਿਸ਼ਨਰ ਐਂਡ ਸਿਵਲ ਸਰਵੈਂਟ ਇਟ ਡਿਪੈਂਡਸ ਔਨ ਯੂਅਰ ਲੀਡਰਸ਼ਿਪ ਕੁਆਲਿਟੀਜ਼ ਹੁਣ ਆਪਾਂ ਵੀ ਆਰ ਗੋਇੰਗ ਟੂ ਡੂ ਦਿਸ ਪੰਜਾਬ ਇਜ਼ ਦਾ ਫਰਸਟ ਸਟੇਟ ਜਿਹਦੇ ਵਿੱਚ ਯੂਨੀਵਰਸਲ ਤੁਹਾਡਾ ਹੋਏਗਾ ਹੈਲਥ케ਅ ਵੀ ਆਲਰੇਡੀ ਹੈਵ ਆਮ ਆਦਮੀ ਕਲੀਨਿਕਸ ਜਿਨ੍ਹਾਂ ਦੇ ਵਿੱਚ ਪ੍ਰੈਗਨਸੀ ਦਾ ਟੈਸਟ ਹੁੰਦਾ ਹੈਗਾ ਕੋਈ ਵੀ ਔਰਤ ਜਿਹੜੀ ਹੈਗੀ ਉਹ ਨਿਯਮਿਕ ਨਹੀਂ ਹੋਣੀ ਚਾਹੀਦੀ ਵਿਕਾਸ ਬੋਥ ਡਾਇਗਨੋਸਟਿਕ ਐਂਡ ਮੈਡੀਕੇਸ਼ਨ ਇਜ਼ ਅਵੇਲੇਬਲ ਇਨ ਆਮ ਆਦਮੀ ਕਲੀਨਿਕਸ ਐਂਡ ਇਹਦੇ ਨਾਲ ਨਾਲ ਸੀਐਚਓ ਸਕੂਲ ਵੀ ਡਾਇਗਨੋਸਟਿਕਸ ਤੇ ਮੈਡੀਕੇਸ਼ਨ ਅਵੇਲੇਬਲ ਹੈਗੀ ਆ No women should be pregnant this is one of the high risk nobody should be pregnant lady koi bhi hypertensive nahi honi chahiye di controlled honi chahiye je diabetic hai ta control honi chahiye je gestational diabetes hai diagnose honi chahiye aur any other jede risk factors a gaye ode chahe breech presentation hai ya koi hor hai ga koi pelvic ya hor koi anatomical problem hai ga that should be diagnose in the high risk pregnancies they should be go to district hospitals ਔਰ ਇਹਦੇ ਨਾਲ ਨਾਲ ਆਪਣਾ ਡਾਕਟਰ ਕੇਂਦਰ ਆਪਣਾ ਹੋ ਗਿਆ ਨਾ ਜਿਹੜਾ ਸਪੈਸ਼ਲਿਸਟ ਆਪਾਂ ਉਹ ਕਰਨੇ ਹੈਗੇ ਆ ਐਵੈਲਮੈਂਟ ਵਾਲਾ ਉਹ ਆਲਮੋਸਟ ਸਾਡਾ ਫਾਈਨਲ ਹੋ ਗਿਆ ਹੈ ਸਾਜੀ ਸੋ ਯੂ ਆਰ ਅਥੋਰਾਈਜ਼ਡ ਕਿ ਤੁਸੀਂ ਤੁਹਾਡੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਸਬ-ਡਿਵੀਜ਼ਨ ਹਸਪੀਟਲ ਐਂਡ ਜਿਹੜੇ ਸੀਐਸ ਸੀਜ਼ ਹੈਗੇ ਆ ਉਹਨਾਂ ਦੇ ਵਿੱਚ ਜੋ ਮਸਟ ਹੈਵ ਅ ਗਾਇਨਕੋਲੋਜਿਸਟ ਡਾਕਟਰਿਸ਼ੀਅਨ ਐਂਡ ਅਨੈਸਥੀਟਿਸਟ ਈਵਨ ਪ੍ਰੋਬੇਬਲੀ ਮੈਡੀਕਲ ਸਪੈਸ਼ਲਿਸਟਸ ਆਲਸੋ ਐਂਡ ਤੁਸੀਂ ਇੰਪੈਨਲ ਕਰ ਸਕਦੇ ਹੋ ਉਹਨਾਂ ਨੂੰ ਪਾਰਟ ਟਾਈਮ and we will pay them very decent rates 100 rupees per OPD consultation they can see 50 patients and take 5000 rupees every every day they work and uh, similarly for uh, cesarean we are giving 3500 if they do two cesareans they can take i think it's a decent amount baaki sara kuch unadi liability nahi hai medicines everything we will provide supporting staff we will provide all koi bijli da koi aur unadi koi liability nahi hai but yes they have je koi unade negligence hundi hai ya koi aur hunda ਉਹਨਾਂ ਨੇ ਪੋਸਟ ਪ੍ਰੇਟ ਅਪ ਚਾਰ ਵੀ ਦੇਣੀ ਆ ਜੋ ਉਹਨੂੰ ਵਿਜ਼ਿਟ ਕਰਦੇ ਆਂ ਦੈਨ ਅਗੇਨ ਦੇ ਕੈਪਟ ਪ੍ਰੇਟ ਫੋਰ ਥੈਟ ਦੇ ਉਹਨਾਂ ਨੇ ਆਕੂਪੇਸ਼ਨ ਨੂੰ ਦੇਖਣਾ ਹੈਗਾ ਦੈਨ ਅਗੇਨ ਦੇ ਕੈਪਟ 5000 ਰੁਪੀਸ ਇਫ देयर ਇਜ਼ ਐਨੀ ਐਨੀ ਕਾਲ ਫੋਰ ਥੈਟ ਸੋ ਥੀਸ ਸਬਸਿਡੀਆਂ ਸ਼ੁੱਡ ਬੀ ਅਵੇਲੇਬਲ ਵੀ ਹੈਵ ਟੂ ਬ੍ਰੇਕ ਡਾਉਨ ਅੰਡਰ ਮਾਰਜਿਨਰੀ ਰੇਟ ਐਟ ਦ ਸੇਮ ਟਾਈਮ ਵੀ ਹੈਵ ਟੂ ਅਪਰੂਵ आवर ਫੀਮੇਲ ਸੈਕਸ ਰੇਸ਼ੋ ਤੇ ਉਹਦੇ ਵਾਸਤੇ ਆਈ ਵੁੱਡ ਸੇ ਕਿ ਤੁਸੀਂ ਯੂਜ਼ ਐਜ਼ ਮੱਚ ਐਜ਼ ਪੋਜ਼ਿਟਿਵ ਇਨੀਸ਼ੀਏਟਿਵਸ जिस तरह क्या भी एवरी प्रेगनेंसी शुड बी रजिस्टर्ड एस सुन एस पॉसिबल दैन इट शुड बी ट्रैक्ट एंड आशा वर्कर्स नीर किसी तरीके इंसेंटिवाइज कर सकते हो और uh, मैं अगेन आई रिक्वेस्ट ऑलरेडी दैट टू अपटिव इज फॉर दिस आई राइट टू ए ह्यूज प्रॉब्लम इन नॉर्थन इंडिया इवन हरियाणा इज आई थिंक इवन वर्स दैन so even rajasthan and uh, they, there is a preference for male child and uh, we should involve the community participation and educate them already apa kar rahe hain jivein ghar chat di lohri karde hain aur bhi jo apa kar sakde hain jede apne samaj de vich sadian half hour deputy commissioners are ladies nowadays and uh, even uh, quite a few of them are uh, ssps also up to municipal of police also at the high positions so they are uh, real good uh, role models and doctors itself so she could be a role model so she pointed out so you see the information has to come from you i can only support you she told me that mtp kits are being misused then we intervened uh, and I, I don't know how good or how bad the situation is but we can definitely make a difference so if they, if you give us suggestions that this is how we can do it you can have your innovation ਜਦੋਂ ਅਸੀਂ ਹੁਣ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਤੋਂ 350 ਸਾਲ ਪਹਿਲਾਂ ਸਿਵਲ ਸਰਜਨ ਸਾਹਿਬ ਬੈਠੇ ਆ ਇਹਨਾਂ ਨੇ ਡਾਕਟਰ ਅਨਿਲ ਗੋਇਲ ਨੇ ਦੇ ਡੈਡ ਐਗਜ਼ੈਪਟਰੀ ਵਰਕ ਉਹਦੇ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਮਿਲੀਆਂ ਔਰ ਇੱਕ ਜਿਹੜੇ ਆਮ ਆਦਮੀ ਕਲੀਨਿਕ ਔਰ ਐਮਰਜੈਂਸੀ ਸਰਵਿਸਿਜ਼ ਬਹੁਤ ਅੱਛੀ ਅਸੀਂ ਬਲੱਡ ਡੋਨੇਸ਼ਨ ਆਰਗਨ ਡੋਨੇਸ਼ਨ ਦੇ ਵਿੱਚ ਅਸੀਂ ਮਤਲਬ ਕੰਟਰੀਜ਼ ਵੀ ਕੈਮ ਟੂ ਦਾ 9th ਪੋਜੀਸ਼ਨ ਪਹਿਲਾਂ ਬਹੁਤ ਪਿੱਛੇ ਸੀਗਾ ਆ we almost doubled our numbers in organ transplants and i am pleased to share with you that punjab ne ek government hospital de vich pehla liver transplant surgery karta 3 days back and patient is doing very well so doctor the punjab institute of liver and, uh, and biliary sciences it's a second institute in punjab of its kind te is tarah asi initiative laye agaya ji is tarah tuhanu stamina hega heart attack waste

So similarly for the guinea, you can have collaboration. This stroke and STEMI, they are working in collaboration with the private hospitals. We are partners, we are not competitors. So wherever uh, both the parties can benefit, society can benefit. So we are we have an open mind on that. And MCH services, uh, you see, this is my next target: that every CSC, subdivision hospital, and district hospital, they should have MCH services and emergency services. now we have 1,000 more doctors, so we can rationalize, you can use within your districts rationally, uh, you can send them for training for critical care, and nursing students, you must send them, even students from private institutes, you must send them for palliative care and, uh, and geriatric care. so we are making arrangements for that, and uh, we are also introducing open classroom. that will be for everybody. Uh, for medical graduates and for paramedics we are uh, the best possible experts from the uh, state as well as from the national team those who are willing to contribute so uh, we will recruit them and uh, you see there will be open classroom where any medical student studying in a government or a private school can benefit similarly all the nursing students so first there will be online courses so then we are using ai also and uh, there is a word of caution also because you see, AI can tell how much HB you have, what is your BP, without any uh, invasive procedure. So, they can do almost all the tests. So, I wonder what will happen when uh, people will be able to diagnose whether it's a male child or a female child. I very well remember that uh, uh, I think I was still a medical student when this ultrasound came. And uh, the whole of Punjab was full of banners Ladka or Ladki, it's your choice now. Na? So after 20 years, 30 years, then we realize it's a disaster. The technology is misused more often uh, than it was meant to be used. So uh, even the AI, uh, we have to be very careful about it. And uh, it should be used like we are using it for uh, breast cancer, we are using it for cervical cancer and for vision uh, visual effects. So it should be used for the benefit of the society, not to, uh, you see, uh, for uh, negative things like the ultrasound is being used. So Ultrasound is, is it, it's, a, it's a very useful tool because there's no radiation in it. So it can diagnose so many uh, medical conditions. But unfortunately, uh, you see sometime uh, uh, there is problem because your uh, date has expired or uh, you see some, you, have, you forgot to lock it or there's some kind of a problem which is not a, uh, b with a bad intention. And those who have bad intention they will avoid all that. you see. They will, and uh, particularly I think recently we discovered they are very small devices, Chinese made. Huh? So they are portable; they are easily portable, and uh, that, that's a problem. It's very, it has become more difficult to detect. So you have to be careful, but still I think really uh, uh, real intelligence uh, it's better than artificial intelligence, and it should remain so. And. Uh, you should have all cautious and you should be very careful. You see, when a video comes, when uh, then it becomes very difficult for me to defend you. And uh, not only that, uh, you should be careful that the video should not be there. But you should not do what is seen in the videos. So, Why doing it? You are at a very senior position, very respectable position. There are much better ways of uh, uh, earning money. You can work more and earn more. So even the civil surgeons and the SMOs, those who are specialists. they must spend at least one or two or three days or uh, even on those days they can spend two three hours ek sade deputy director retire hoye si oh mere kole kande si extension de do main kaha ji tusi ki ho kande gana karo jis time main kasharean karde ho kande sara kuch karde ha main kaha why dont you run the dnb course so you can run the dnb course jinne bhi thode retire hoye hono nu rakh lo private nu involve kar lo you can run the dnb courses in collaboration you can run uh, niku in with collaboration so any other service which benefits the people and uh, it gives good image uh, for your government hospital and also for the government so je uh, government hospital jede uh, toade je if they are doing well ta uh, that gives you see uh, that benefits lot of poor people those who cannot afford te toanu blessings vi mil gya even blessings are important so uh, i'm very hopeful and i'm sure that you will all, all give your best the civil surgeon is the heart and soul ਹੁਣ ਡੈਂਗੀ ਹੈਗਾ ਤੁਹਾਡੇ ਵੱਲ ਉਹਨਾਂ ਜੀ ਅਸੀਂ ਇੱਕ ਡਿਸਟ੍ਰਿਕਟ ਤੇ ਐਥੋਰਟੀ ਭੇਜਦੇ ਆ ਪਟਿਆਲਾ ਠੀਕ ਕੀਤਾ ਹੁਣ ਤੁਹਾਡਾ ਜਿਹੜਾ ਹੈਗਾ ਉਹ ਫਰੀਦਕੋਟ ਦੇ ਵਿੱਚ ਪ੍ਰੋਬਲਮ ਹੋ ਗਿਆ ਜੇ ਮਾਲੋ ਫਰੀਦਕੋਟ ਇਜ਼ ਵੈਰੀ ਬੈਡ ਨਾਉ ਮੋਰ than 50% ਕੇਸਸ ਆ ਫਰੋਮ ਵਨ ਡਿਸਟ੍ਰਿਕਟ ਸੋ ਯੂ हैव टू बी ਵੈਰੀ ਕੇਅਰਫੁਲ ਅਬਾਊਟ ਆਲ ਥਿਸ ਕੀਪ ਇ ਆਈ ਓਨ ਏਵਰੀ ਆਲ ਦਾ ਨੈਸ਼ਨਲ ਪ੍ਰੋਗਰਾਮਸ And there are, uh, you see, uh, mother and child. These are two very important uh, citizens, I would say. So, no child should be anemic now. You have the diagnostic, of, uh, I mean, for this available in Ahmadi clinics in primary care. This is for the first time that the diagnostics are available in primary care. No other state provides that, I suppose. So, no pregnant women should be, nobody should be, you see, nobody, there should be. Uh, not be anyone who has hypertension or diabetes or obesity, but the person doesn't know it. Your duty is to tell them that you are hypertensive and take this medicine. If after that person doesn't take, you are justified. You see, then it's not your fault. But uh, it should not happen that the persons are not aware. Most of them, as it used to be the case uh, when I uh, used to hold eye camps. So I will always see if I operate hundred cases, there will be two three people who are diabetic. five six people were hypertensive but they were not even aware forget about taking medication there were 10 people who has either diabetes or hypertension they were taking medication but not regularly not very irregular so these are the things which need to change so you are the persons ਤੁਸੀਂ ਆਪਣੇ ਜਿਹੜੇ ਤੁਹਾਡੇ ਮਲੈਕਲਿਨਿਕ ਵਾਲੇ ਉਹਨਾਂ ਨੂੰ ਕਹੋ ਜੇ ਤੁਸੀਂ ਕੇਸਸ ਵਧਾਣੇ ਹੈਗੇ ਆਪਣੇ ਸਾਰੇ ਸਕੂਲਾਂ ਦੇ ਬੱਚੇ ਬੁਲਾ ਕੇ ਉਹਨਾਂ ਦਾ ਐਚਬੀ ਚੈੱਕ ਕਰਦੇ ਹੋ ਉਹਨਾਂ ਦੀ ਵਿਜ਼ਨ ਚੈੱਕ ਕਰਦੇ ਹੋ ਉਹਨਾਂ ਦੀ ਹਾਈਟ ਚੈੱਕ ਕਰਦੇ ਹੋ ਉਹਨਾਂ ਦਾ ਤੁਸੀਂ ਸਟਾਰਟਿੰਗ ਵੇਸਟਿੰਗ ਜਿਹੜੀ ਹੈਗੀ ਆ ਉਹਨਾਂ ਦਾ ਐਚਬੀ ਚੈੱਕ ਕਰ ਦਿਓ ਵਿਜ਼ਨ ਹੋ ਗਈ ਹਾਈਟ ਹੋ ਗਈ weight ਹੋ ਗਿਆ ਸਟੈਟਿਕ ਵੇਸਟਿੰਗ ਤੁਸੀਂ ਯੂ ਕੈਨ ਓਵਰਕਮ ਦਿਸ ਸੋ ਸਿਮਿਲਰਲੀ ਫਾਰ आवर ਪਲੈਗਨਟ ewomen অর ਪੀਪਲ 40 ਪਲਸ ਦੇ ਸ਼ੁੱਡ ਹੈਵ ਸਪੈਕਟਿਕਲ ਰੀਡਿੰਗ ਗਲਾਸੇਸ ਐਂਡ देयर ਬੀਪੀ ਐਂਡ ਸ਼ੂਗਰ ਸ਼ੁੱਡ ਬੀ ਚੈੱਕਡ बिकॉज ਇਟਸ ਅਵੇਲੇਬਲ ਨਾਓ ਵਿਦ ਯੂ ਸੋ ਇਹ ਵਾਲੇ ਪਰ ਕਾਰਨਰਸ ਵੀ ਬਣਾਏ ਆ ਉਥੇ ਐਨਸੀਡੀ ਦੇ ਸਿਮਿਲਰਲੀ ਫਾਰ ਵੈਕਟਰ ਬੋਰਡ ਜੀਸਸ ਸੋ ਨਾਓ ਯੂ ਹੈਵ ਆਲ ਦਾ ਫੈਸਿਲਿਟੀਆਂ ਐਂਡ ਐਮਨਿਟੀਆਂ ਯੂ ਮਸਟ ਯੂਜ਼ ਥਮ ਆਈ ਹੋਪ ਕਿ ਬਾਈ ਨੈਕਸਟ ਈਅਰ Uh, Punjab uh, should be better than the national average. So, I want to see Punjab at the top, maybe very close to Kerala or competing with Kerala, not uh, with the worst states like our neighbor. So, with all these words, uh, wish you all the very best, good deliberations, and I hope that you will come up to uh, the expectations of the people. Thank you very much.